ਲਓ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? Good morning. I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸਵੇਰ ਦੇ ਵੱਜੇ ਨੇ ਸਾਢੇ ਕੁ ਛੇ ਤੇ ਸਾਰੀ ਸੰਗਤ ਮਾਘੀ ਨਹਾਉਣ ਚੱਲੀ ਹੈ। ਸਾਰੇ ਪਾਪੇ ਨੂੰ ਛੱਡਤਾ ਇਕੱਲੇ ਨੂੰ।
Good morning.
ਪਾਪਾ ਕਹਿੰਦਾ ਵੀ ਮੈਂ ਨਹੀਂ ਜਾਂਦਾ ਕਿਉਂਕਿ ਘਰੇ ਫਿਰ ਕੋਈ ਹੈ ਨਹੀਂਗਾ, ਤੇ ਤੁਸੀਂ ਕਹਿੰਦਾ ਜਾ ਆਓ। ਤੇ ਸਵੇਰੇ ਸਵੇਰੇ ਆਪਾਂ ਚੱਲੇ ਆ ਅੱਜ ਅੰਮ੍ਰਿਤਸਰ ਕੋਲੇ ਗੁਰਦੁਆਰਾ ਸਾਹਿਬ ਆ ਇੱਕ, ਮੈਨੂੰ ਗੁਰਦੁਆਰਾ ਸਾਹਿਬ ਦਾ ਨਾਂ ਤਾਂ ਨਹੀਂ ਪਤਾ, ਬਾਕੀ ਪ੍ਰੋਪਰ ਉੱਥੇ ਜਾ ਕੇ, ਕਿਉਂਕਿ ਇਹਨਾਂ ਸਾਰਿਆਂ ਨੇ ਵੀਡੀਓਜ਼ ਦੇਖੀਆਂ ਉੱਥੋਂ ਦੀਆਂ, ਤੇ ਉੱਥੇ ਕਹਿੰਦੇ ਵੀ ਮੰਮੀ ਕਿਹਦੇ ਕਿਹਦੇ ਖੋਲੇ ਸੀਗੇ ਸੰਜੋਗ? ਬੀਬੀ ਵੀਰੋ ਦੇ।
ਹੂੰ
ਤੇ ਵੀ ਉੱਥੇ ਬੀਬੀ ਵੀਰੋ ਦੇ ਸੰਜੋਗ ਖੋਲੇ ਸੀਗੇ, ਤੇ ਅਸੀਂ ਸੋਚਿਆ ਵੀ ਚਲੋ ਲਾਲੀ ਦਾ ਮੱਥਾ ਟਿਕਾ ਲਈਏ ਹਨਾ, ਤੇ ਬਾਕੀ ਆਂਟੀ ਤੇ ਵੀਰਪਾਲ ਨੂੰ ਵੀ ਚੜਾਉਣਾ ਨਾਲ। ਤੇ ਚਲੋ ਜੀ, ਕਰਦੇ ਆ ਸ਼ੁਰੂ ਅੱਜ ਦਾ ਵਲੌਗ, ਫਿਰ ਵੇਹਣੇ ਆ ਕੀ ਅੱਜ ਬਣਦਾ ਜੁੜਦਾ, ਤੇ ਬਾਕੀ ਟੇਕਦੇ ਆ ਮੱਥਾ। ਨਾਲੇ ਤਾਂ ਬਹਾਨਾ ਸੀਗਾ ਵੀ ਚਲੋ ਮਾਘੀ ਨਹਾ ਆਵਾਂਗੇ ਸਾਰੇ ਜਾਣੇ ਹਨਾ, ਤੇ ਨਾਲੇ ਚਲੋ ਮਨ ਦਾ ਇੱਕ ਕਹਿੰਦੇ ਹੁੰਦੇ ਆ ਵੀ ਵਹਿਮ ਨਿਕਲ ਜੂਗਾ ਹਨਾ। ਤੇ ਚਲੋ ਜੀ ਚੱਲਦੇ ਆ, ਕਰਦੇ ਸ਼ੁਰੂ ਅੱਜ ਦਾ ਵਲੌਗ ਤੇ ਚੜਾਉਣੇ ਆ ਵੀਰਪਾਲ ਹੋਣਾ ਨੂੰ। ਵੈਸੇ ਟਾਈਮ ਤੋਂ ਅਸੀਂ ਅੱਧਾ ਘੰਟਾ ਲੇਟ ਹੀ ਚੱਲ ਰਹੇ ਹਾਂ, ਚਲੋ ਕੋਈ ਗੱਲ ਨਹੀਂ। ਲਓ ਵੀ ਸੰਗਤਾਂ ਨੂੰ ਚੜਾ ਕੇ ਆਪਾਂ ਚੱਲ ਪਏ ਸੀ ਗੋਨਿਆਂ ਨੂੰ ਤੇ ਮਖੂ ਪਹੁੰਚ ਕੇ ਪਹਿਲਾ ਲੰਗਰ ਚੱਲਦਾ ਮਿਲਿਆ ਸਾਨੂੰ, ਕਿਉਂਕਿ ਪਿਛਲੇ ਲੰਗਰ ਸਾਰੇ ਅਜੇ ਤਿਆਰੀਆਂ ਚੱਲ ਰਹੀਆਂ ਸੀਗੀਆਂ।
ਉੱਥੇ ਹੀ ਆਪਾਂ ਬ੍ਰੇਕ ਮਾਰ ਲਈ।
ਪਹਿਲੇ ਲੰਗਰ ਦੀ ਮਾਰੀ ਬ੍ਰੇਕ ਤੇ ਪਕੌੜਿਆਂ ਦਾ ਸਵੇਰੇ ਸਵੇਰੇ ਆਗਾਜ਼ ਕਰਤਾ।
ਨੀਂਦ ਵਾਲੇ ਬੰਦੇ ਵੀ ਉੱਠ ਖੜੇ ਪਕੌੜਿਆਂ ਨਾਲ।
ਹਾਂ, ਸਾਰੇ ਨਾਲ ਦੀ ਨਾਲ ਹੀ ਜਾਗ ਪਏ।
ਮੈਨੂੰ ਤਾਂ ਪਤਾ ਨਹੀਂ ਲੱਗਿਆ, ਮੈਨੂੰ ਤਾਂ ਮਗਰੋਂ ਪਤਾ ਲੱਗਿਆ ਬਾਜ ਮਾਰੀ ਪਕੌੜਿਆਂ ਦਾ ਲੰਗਰ ਆ ਗਿਆ।
ਹਾਂ, ਮੈਂ ਕਿਹਾ ਚੱਲ ਮਾਰ ਹੀ ਲਵਾਂ ਬ੍ਰੇਕਾਂ,
ਹੂੰ
ਤੇ ਗਾਂਹ ਲੰਗਰ ਆਇਆ ਤਾਂ ਗਾਂਹ ਵੀ ਰੋਕਾਂਗੇ, ਕਿਉਂਕਿ ਲੰਗਰ ਛਕਦੇ ਜਾਣਾ ਚਾਹੀਦਾ।
ਰੋਕਾਂਗੇ ਆਪਾਂ, ਛਕਣਾ ਕੋਈ ਨਹੀਂ। ਹੋਰ ਆਪਣੇ ਹੱਥ ਹੀ ਹੁੰਦਾ ਮੁਸਾਫਰਾਂ ਤੇ।
ਨਾਲੇ ਆ ਫੇਰ ਹੀ ਤਾਂ ਹੁਣ ਠੂਹ ਵੱਜੇ ਉੱਥੇ, ਠੂਹ ਉੱਥੇ, ਠੂਹ ਉੱਥੇ, ਉਹ ਗੱਲ ਤਾਂ ਬਣਦੀ ਨੀ ਗੀ।
ਹੂੰ ਹਾਂ
ਅਜੇ ਤਾਂ ਵੱਜੇ ਵੀ ਅੱਠ ਹੀ ਆ।
ਹੂੰ
ਚਲੋ ਜੀ, ਲਓ ਵੀ ਕਿੱਡਾ ਭੈੜਾ ਐਕਸੀਡੈਂਟ ਹੋਇਆ।
ਡੰਮੀ ਲੱਗਦੀ ਹੈ ਲਾਈ ਹੋਈ।
ਮੈਂ ਤਾਂ ਕਿਤੇ ਊਂ ਟੋਲ ਵਾਲਿਆਂ ਨੇ ਲਾਈ ਆ ਵੀ
ਹੌਲੀ ਚੱਲੋ।
ਹਾਂ ਹਨਾ ਵੀਰੇ, ਵੇਖ ਲੈ ਕਿੰਨੀ ਤੇਜ਼ ਹੋਣੀ ਹੈ ਗੱਡੀ ਜਿਹੜੀ ਐ ਮੁੜ ਗਈ ਇੱਕੇ ਦਮ।
ਹੈਗਾ ਕਿਵੇਂ। ਤੇ ਹੋਰ ਤੂੰ ਇਹ ਦੇਖ ਕਿੱਥੇ ਚੜੀ ਕਿੱਥੇ ਆ, ਟਾਇਰ ਦੋਨੇ ਚੱਕੇ ਪਏ ਆ।
ਮੂਹਰੇ ਦੇਖ, ਮੂਹਰੇ ਕੱਖ
ਰਾਤ ਨੂੰ ਆਏ ਨਾ। ਨਹੀਂ ਮੰਮੀ, ਬਚ ਤਾਂ ਗਿਆ ਹੋਣਾ ਕਿਉਂਕਿ ਮੂਹਰੋਂ ਨਹੀਂ ਨਾ ਕੁਝ ਵੀ।
ਇੰਨੀ ਜ਼ਿਆਦਾ ਨਹੀਂ ਵੱਜੀ, ਉਹ ਮਾੜੀਆਂ ਮੋਟੀਆਂ ਸੱਟਾਂ ਵੱਜੀਆਂ ਹੋਣੀਆਂ।
ਹਾਂ, ਸੱਟਾਂ ਵੱਜ ਗਈਆਂ ਕਿਉਂਕਿ ਮੂਹਰਲਾ ਸ਼ੀਸ਼ਾ ਟੁੱਟਿਆ ਪਿਆ ਨਾ।
ਹੂੰ,
ਉਹ ਆ ਨਾ, ਉਹ ਸਾਰਾ ਇਧਰੋਂ ਡੈਮੇਜ ਹੋ ਗਿਆ।
ਹੂੰ ਇਧਰੋਂ ਸਾਰਾ ਫਰੰਟ ਤੋਂ ਕਿਹੜੇ ਚ?
ਉਹਦੇ ਚ ਮਾਰੀ ਆ, ਉਹ ਵੇ ਉਹਦੇ ਚ, ਉਹ ਵੇ ਉਹ ਟੱਥਾ ਪਿਆ।
ਹਾਂ, ਉਹ ਚ ਵੱਜੀ।
ਚੜਾ ਤੀ ਹੋਣੀ ਇਧਰੋਂ।
ਇੱਧਰੋਂ ਚੜਾਈ ਹੋਊਗੀ।
ਸਾਹਮਣੇ ਆਉਂਦਾ ਹੋਣਾ ਭਾਬੀ।
ਕੀ ਪਤਾ। ਨਹੀਂ ਨਹੀਂ, ਇਧਰੋਂ ਹੀ ਆਉ ਜਾਂਦਾ, ਇਧਰੋਂ ਹੀ ਮਾਰੀ ਆ ਤੇ
ਕੁਛ ਹੋਰ ਵੱਜਿਆ ਵਿੱਚ।
ਇਧਰੋਂ ਨਹੀਂ ਵੱਜੀ ਹੋਣੀ ਵੀਰੇ।
ਇਧਰੋਂ ਹੀ ਵੱਜੀ ਆ।
ਚੜੀ ਕਿੱਧਰ ਦੀ ਫਿਰ?
ਉਹ ਵੇ ਡਰਾਈਵਰ ਸਾਈਡ ਵੱਜੀ ਆ, ਉਹਦੇ 'ਚ ਵੱਜੀ ਆ ਪੱਥਰ 'ਚ।
ਫਿਰ ਇੱਧਰ ਕਿੱਧਰ ਚੜਾਈ ਹੋਊ?
ਤੇ ਤੇਜ਼ ਵੱਜੀ, ਤੇਜ਼ ਵੱਜ ਕੇ ਬੈਕ ਹੋ
ਤੇ ਇੱਥੇ ਕਿਵੇਂ ਖੜੀ ਆ ਫਿਰ?
ਤੇਜ਼ ਵੱਜ ਕੇ ਮੁੜ ਗਈ, ਤੇਜ਼ ਵੱਜ ਕੇ ਮੁੜ ਗਿਆ।
ਜਾਂਦੀ ਗੱਡੀ, ਬੁੜਕ ਜਾਂਦੀ ਹੈ, ਕਿਹੜਾ ਭਾਰੀ ਹੁੰਦੀ ਆ।
ਹਾਂ ਯਾਰ, ਟਾਇਰ ਟੂਰਾਂ ਦਾ ਤਾਂ ਵੀਰੇ ਜਮੇ ਹਾਲ ਹੋਇਆ ਪਿਆ।
ਤੇ ਹੋਰ
ਝੰਡਾ ਵੀ ਹੋਵੇ।
ਫਰੰਟ ਸ਼ੀਸ਼ੇ।
ਕਿਹੜਾ ਝੰਡਾ?
ਆਵੇ ਉੱਥੇ।
ਉਹ ਬੰਪਰ 'ਚ ਝੰਡਾ ਲਾਇਆ ਪਿਆ ਕਿਸਾਨੀ ਦਾ।
ਜਾਂ ਤਾਂ ਉੱਥੇ ਜਾਂਦੇ ਹੋਣਗੇ,
ਪੱਕਾ ਹੀ ਚੜ ਗਿਆ ਇੱਥੇ।
ਵੀਰੇ ਆਹ ਸ਼ੀਸ਼ਾ ਤਾਂ ਆ ਲੈ ਕੇ ਡਿੱਗਿਆ ਪਿਆ, ਉਧਰੋਂ ਹੀ ਆਈ ਹੈ।
ਹਾਂ, ਕਿੰਨਾ ਨੁਕਸਾਨ ਹੋਇਆ ਨਾ।
ਇਹ ਪੀਤੇ ਪੱਕਾ ਹੀ ਚੜਤਾ ਇੱਥੇ।
ਹਾਂ ਲੈ, ਉਹਨਾਂ ਨੇ ਵਾਈਪਰ ਚਲਾ ਕੇ ਉੱਤੇ ਲਾਇਆ ਪਿਆ ਕਿਸਾਨੀ। ਵਾਈਪਰ ਚ ਲੱਗਿਆ।
ਨਹੀਂ, ਉੱਥੇ ਗਿਆ ਹੋਣਾ ਉਹ।
ਉਹ ਬੰਪਰ ਤੇ ਇਹਦੇ ਨਾਲ ਬੰਨਿਆ ਹੋਣਾ ਗੱਡੀ ਦੇ।
ਜਾਂ ਤਾਂ ਜਾਂਦਾ ਹੀ ਉੱਥੇ ਹੋਣਾ।
ਵਾਹ, ਨਹੀਂ ਨਹੀਂ, ਉਹ ਤਾਂ ਟੁੱਟਿਆ ਹੋਇਆ, ਟੁੱਟ ਕੇ ਡਿੱਗ ਗਿਆ।
ਲਾ ਸੰਗਤਾਂ ਬਈ ਬਾਬਾ ਬੁੱਢਾ ਸਾਹਿਬ ਜੀ ਦੇ ਆ ਗਈਆਂ। ਅਸੀਂ ਗਏ ਸੀ ਉਧਰ, ਉਹ ਝਬਾਲ ਕਲਾਂ ਚ ਗੁਰਦੁਆਰਾ, ਤੇ ਪਰ ਉੱਥੇ ਆਏ ਸੀ ਵੀ ਅਸੀਂ ਚੜਾਉਣਾ ਰਮਾਲਾ ਸਾਹਿਬ ਤੇ ਅਰਦਾਸ ਕਰਾਉਣੀ ਆ, ਤੇ ਉਹਦੇ ਕਰਕੇ ਫਿਰ ਸਾਨੂੰ ਇੱਧਰ ਨੂੰ ਆਉਣਾ ਪੈ ਗਿਆ। ਫਿਰ ਅਸੀਂ ਸੋਚਿਆ ਵੀ ਚੱਲ ਪਹਿਲਾਂ ਇੱਥੇ ਬਾਬਾ ਬੁੱਢਾ ਜੀ ਦੇ ਮੱਥਾ ਟੇਕ ਲੈਂਦੇ ਆ, ਨਾਲੇ ਇੱਥੋਂ ਰਮਾਲਾ ਸਾਹਿਬ ਲੈ ਜਾਂਗੇ ਤੇ ਫਿਰ ਉੱਥੇ ਜਿਹੜਾ ਆ ਆਪਾਂ ਅਰਦਾਸ ਕਰਾ ਦਿਆਂਗੇ ਹਨਾ ਜਾਂਦੇ ਹੋਏ, ਨਾਲੇ ਇੱਥੋਂ ਲੰਗਰ ਪ੍ਰਸ਼ਾਦਾ ਛਕ ਜਾਂਗੇ। ਤੇ ਸੰਗਤ ਬਹੁਤ ਆ ਕਿਉਂਕਿ ਮਾਘੀ ਦਾ, ਤੇ ਇੱਥੇ ਬਹੁਤ ਆਉਂਦੇ ਲੋਕ ਆ।
ਹੂੰ ਆਹੀ ਪਾ ਦੇ ਵਿੱਚ।
ਲੈ ਬਈ, ਭਾਂਡੇ ਮਾਂਜਣ ਦੀ ਨੌਬਤ ਆ ਗਈ, ਇੱਥੇ ਤਾਂ ਹੈ ਵੀ ਡਿਸਪੋਜ਼ਲ।
ਲੈ ਕੇ ਮੈਨੂੰ ਏਦਾਂ ਹੀ ਜਿੱਦਾਂ ਬਾਹ ਹੁੰਦਾ। ਉਹ ਕਹਿੰਦਾ ਮੈਂ ਤਾਂ ਸਕੈਨਰ ਹੀ ਹੈ ਨਹੀਂਗਾ, ਉਹ ਚੱਲਣਾ ਇਹਨੂੰ ਕੋਈ।
ਆਹੀ ਪਾ ਦੇ ਲੈ।
ਦਸਾਂ ਦੇ ਹੋ ਗਏ ਪੂਰੇ।
ਲੈ ਜਾਣੇ ਕੋਲ।
ਚਲੋ ਲਓ ਬਈ, ਕੋਰਨ ਦੇ ਪਿੱਛੇ ਹੋਈ ਲੜਾਈ।
ਇੰਨਾ ਜਲੂਸ ਪੰਜਾਂ ਦੇ ਭਾਰੇ ਦਿੱਤੇ, ਪੰਜਾਂ ਦੇ।
ਇਹ ਨਾ ਇਹ ਬੇਇੱਜ਼ਤੀ ਨਾ ਕਰਾਏ ਕਿਸੇ ਨੂੰ।
ਇੱਧਰ ਹੋ ਜਾਓ।
ਪੰਜਾਂ ਦੇ ਦਿੱਤੇ, ਚੁੱਪ ਚਾਪ ਪਾ ਦੇ।
ਆਂਦੀ ਉੱਥੇ ਕੁੜੀਆਂ ਦੇਣੀਆਂ ਸੀ, ਉੱਥੇ ਤਾਂ ਮੈਂ ਤੈਨੂੰ ਕੁਛ ਕਿਹਾ ਨਹੀਂ।
ਪੰਜ ਪੰਜ
ਪੰਜ ਰੁਪਈਆ ਦੇ ਪਾ ਦੇ ਕਹਿੰਦੀ, ਬਸ ਹੁਣ ਨਹੀਂ ਦੇਣੇ।
ਦਸਾਂ ਦੇ ਬਾਬਾ ਪਾਏ।
ਮੇਰੇ ਤਾਂ ਪੂਰੇ ਆ ਨਾ ਤੀਆਂ ਦੇ।
ਤੇਰੇ ਤਾਂ ਤੀਆਂ ਦੇ ਪੂਰੇ ਹੀ ਐ, ਹੁਣ ਤਾਂ ਸਾਡੇ ਵੀ ਤੀਆਂ ਦੇ ਪੂਰੇ ਸੀ, ਅਸੀਂ ਉੱਥੇ ਖੜੀਆਂ ਖਾਂਗਾ।
ਆਹੋ, ਇੱਧਰ ਪਾਓ, ਆਈ ਵੀ ਹੈ ਮੁੜ ਕੇ। ਢਾਈ ਢਾਈ ਦੇ, ਢਾਈ ਢਾਈ ਦੇ ਇੱਧਰ ਪਾਓ।
ਇਹ ਤਾਂ ਕੰਧਾਂ ਕੱਢੀਆਂ ਮੰਗਾ, ਇਹ ਕੰਧਾਂ ਕੱਢੀਆਂ ਮੰਗਾ, ਜਾਊਂਗਾ ਕਿੱਧਰ ਤੂੰ ਹੋ ਜਾਣੀਆਂ।
ਚਲੋ।
ਲਓ ਜੀ, ਬਾਬਾ ਬੁੱਢਾ ਸਾਹਿਬ ਦੇ ਮੱਥਾ ਧਰ ਲਿਆ ਟੇਕ, ਤੇ ਆਹ ਦੇਖੋ ਨਿਸ਼ਾਨ ਸਾਹਿਬ ਝੂਲਦਾ। ਲੰਗਰ ਪ੍ਰਸ਼ਾਦਾ ਇੱਥੋਂ ਹੀ ਛਕ ਲਿਆ, ਕਿਉਂਕਿ ਜਿੱਥੇ ਅਸੀਂ ਜਾਣਾ ਆ ਗੁਰਦੁਆਰਾ ਮਾਤਾ ਭਾਗ ਕੌਰ ਜੀ, ਜਿੱਥੇ ਬੀਬੀ ਵੀਰੋ ਜੀ ਦੇ ਸੰਯੋਗ ਖੋਲੇ ਸੀ ਨਾ, ਬਾਕੀ ਇਤਿਹਾਸ ਸਾਰਾ ਉੱਥੇ ਦੱਸ ਦੇ ਜਾ ਕੇ ਪੜ੍ਹ ਕੇ। ਤੇ ਸੁਣਿਆ ਸੀ ਸੁਣਿਆ ਸੀ ਵੀ ਤੁਸੀਂ ਲੰਗਰਾਂ ਤੇ ਹੀ ਰਹਿੰਦੇ ਆ।
ਅੱਜ ਮਿਲ ਵੀ ਗਏ।
ਲਓ ਜੀ, ਪਹੁੰਚ ਗਏ
ਆ ਗਈ ਨਾ ਉਦੋਂ ਆਂਟੀ ਨੇ ਜਦੋਂ ਛਕਣਾ ਸੀ ਅੰਮ੍ਰਿਤ।
ਪਹੁੰਚ ਗਏ ਆਪਾਂ ਬੀਬੀ ਮਾਤਾ ਭਾਗ ਕੌਰ ਜੀ ਦਾ ਗੁਰਦੁਆਰਾ ਵੈਸੇ ਇਹ ਤੇ ਵੈਸੇ ਹਾਂ
ਹੂੰ, ਜਿੱਥੇ ਅਸੀਂ ਜਮਾ ਨਹੀਂ ਗਏ ਉੱਥੇ ਉੱਥੇ ਅੱਜ ਜਾ ਰਹੇ ਹਾਂ ਅਸੀਂ ਦਰਸ਼ਨ ਕਰਨ।
ਮਾਝੇ ਦੀ ਲਾਜ ਮਾਤਾ ਭਾਗ ਕੌਰ ਜੀ, ਗੁਰਦੁਆਰਾ ਬੀਬੀ ਵੀਰੋ ਜੀ, ਪਿੰਡ ਝਬਾਲ, ਜਨਮ ਸਥਾਨ ਆ ਮਾਤਾ। ਇੱਧਰ ਗੁਰਦੁਆਰਾ ਆ ਜਾਂਦਾ ਮਾਤਾ ਭਾਗ ਕੌਰ ਜੀ ਦਾ ਤੇ ਇੱਧਰ ਆ ਜਾਂਦਾ ਆ ਬੀਬੀ ਵੀਰੋ ਜੀ ਦਾ ਗੁਰਦੁਆਰਾ। ਤੇ ਹੁਣ ਬਾਕੀ ਤੁਹਾਨੂੰ ਅੱਗੇ ਇਤਿਹਾਸ ਵੀ ਦੱਸਦੇ ਆ। ਤੇ ਆਪਾਂ ਆਏ ਆ ਇੱਥੇ ਮਨਦੀਪ ਦੀ ਅਰਦਾਸ ਕਰਾਉਣ। ਜੀ ਅਰਦਾਸਾਂ ਬੇਨਤੀਆਂ ਹੋ ਗਈਆਂ ਤੇ ਹੁਣ ਮੈਂ ਤੁਹਾਨੂੰ ਇਤਿਹਾਸ ਦੱਸਦਾ। ਆ ਲੈ ਪਾ ਲਾ, ਉਹ ਫੋਨ ਉੱਥੇ ਹੀ ਭੁੱਲਿਆ ਜੀ ਮੈਂ।
ਮੇਰੇ ਕੋਲੇ ਸੀਗੇ ਫੜੇ।
ਲੈ ਫੜੀ, ਕਿਹਦੇ ਕਿਹਦੇ ਆ, ਫੜੋ ਫੋਨ।
ਵੀਰੇ ਹੋਰ ਸਾਰਿਆਂ ਦੀ ਆ, ਫੜਾ ਦਿਓ।
ਜੋਤ ਦਾ ਇਹਦੇ ਚ ਇੱਕ ਲਾਲੀ ਦਾ। ਤੇ ਬਾਈ ਜੀ ਇਹ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਆ ਇਤਿਹਾਸ ਹੈ, ਇਤਿਹਾਸ ਗੁਰਦੁਆਰਾ ਬਾਬਾ ਬੀਬੀ ਵੀਰੋ ਜੀ। ਬੀਬੀ ਵੀਰੋ ਜੀ ਦਾ ਜਨਮ ਜਿਹੜਾ ਮਾਤਾ ਦਮੋਦਰੀ ਜੀ ਦੀ ਕੁੱਖੋਂ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਅੰਮ੍ਰਿਤਸਰ ਵਿਖੇ ਹੋਇਆ। ਇਸ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੀ ਸੁਪੁੱਤਰੀ ਬੀਬੀ ਵੀਰੋ ਜੀ ਦਾ ਭਾਈ ਸਾਧੂ ਰਾਮ ਜੀ ਦੇ ਨਾਲ ਛੱਬੀ ਸਤਾਈ ਜੇਠ ਨੂੰ ਆਨੰਦ ਕਾਰਜ ਕੀਤਾ। ਉਪਰੰਤ ਬਖਸ਼ਿਸ਼ਾਂ ਕੀਤੀਆਂ। ਜਿਨ੍ਹਾਂ ਲੜਕੇ ਲੜਕੀਆਂ ਦੇ ਵਿਆਹ ਵਿੱਚ ਕੋਈ ਵਿਘਨ ਪੈ ਜਾਂਦਾ ਜਾਂ ਰਿਸ਼ਤੇ ਨੇਪਰੇ ਚੜ੍ਹਨ ਨੂੰ, ਉਹਨਾਂ ਸ਼ਰਧਾ ਭਾਵਨਾ ਨਾਲ ਇਸ ਸਥਾਨ ਤੇ ਇੱਕ ਅਰਦਾਸ ਬੇਨਤੀ ਕਰਾਉਣਗੇ। ਸਤਿਗੁਰੂ ਜੀ ਦੀ ਕਿਰਪਾ ਕਰਨ ਸਤਿਗੁਰੂ ਜੀ ਕਿਰਪਾ ਕਰਨਗੇ, ਉਹਨਾਂ ਦੇ ਅੜੇ ਹੋਏ ਕਾਰਜ ਰਾਸ ਹੋਣਗੇ। ਹੁਣ ਸਤਿਗੁਰੂ ਜੀ ਮਹਾਨ ਕਿਰਪਾ ਸਦਕਾ ਇੱਥੇ ਲੜਕੇ ਲੜਕੀਆਂ ਦੇ ਸੰਯੋਗ ਦੀ ਅਰਦਾਸ ਹੁੰਦੀ ਹੈ ਤੇ ਆਨੰਦ ਕਾਰਜ ਹੁੰਦੇ ਹਨ। ਬੀਬੀ ਵੀਰੋ ਜੀ ਦੇ ਘਰ ਪੰਜ ਪੁੱਤਰ ਹੋਏ, ਸੰਗੋ ਸ਼ਾਹ ਜੀ, ਗੁਲਾਬ ਚੰਦ ਜੀ, ਜੀਤਮਲ ਜੀ, ਗੰਗਾ ਰਾਮ ਜੀ ਤੇ ਮੋਹਰੀ ਚੰਦ ਜੀ। ਛੱਬੀ ਸਤਾਈ ਜੇਠ ਨੂੰ ਸਾਲਾਨਾ ਜੋੜ ਮੇਲਾ ਅਤੇ ਛੱਬੀ ਜੇਠ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਂਦੇ ਹਨ। ਉਪਰੰਤ ਦੀਵਾਨ ਸਜਦੇ ਅਤੇ ਸਤਾਈ ਜੇਠ ਨੂੰ ਲਾਵਾਂ ਜੀ ਦੇ ਪਾਠ ਹੁੰਦੇ ਹਨ। ਉਪਰੰਤ ਦੀਵਾਨ ਸਜਦੇ ਹਨ। ਸੋ ਇਹ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਆ। ਬਾਕੀ ਵੀਡੀਓ ਵਗੈਰਾ ਜਿਹੜੀਆਂ ਬਹੁਤ ਦੇਖੀਆਂ ਸੀਗੀਆਂ ਸਾਰਿਆਂ ਨੇ, ਤੇ ਉਸੇ ਕਰਕੇ ਫਿਰ ਸਾਨੂੰ ਵੀ ਇਹ ਸੀਗਾ ਵੀ ਚੱਲ ਇੱਕ ਵਾਰੀ ਹੈ ਨਾ ਮਨਦੀਪ ਦਾ ਜਿਹੜਾ ਕਰਵਾ ਦਈਏ ਅਰਦਾਸ। ਬਾਕੀ ਬਹੁਤ ਸੰਗਤ ਆਉਂਦੀ ਹੈ ਇੱਥੇ। ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਇਹ ਮਾਤਾ ਭਾਗ ਕੌਰ ਜੀ ਦਾ। ਤੇ ਇੱਧਰ ਪੁਰਾਣਾ ਗੁਰਦੁਆਰਾ ਮੇਰੇ ਖਿਆਲ 'ਚ ਜਾਂ ਇਮਾਰਤ ਹੋਊਗੀ, ਇਹ ਥੋੜ੍ਹੀ ਜਿਹੀ ਬਚੀ ਹੈ ਤੇ ਉਵੇਂ ਹੀ ਰੱਖੀ ਹੋਈ ਹੈ ਇਹ, ਢਾਈ ਨਹੀਂ ਮਤਲਬ ਨਿੱਕੀ ਇੱਟ ਦੀ, ਬਸ ਨਿੱਕੀ ਇੱਟ ਦਾ ਹੀ ਬਣਿਆ ਹੋਇਆ ਸਾਰਾ ਇੱਧਰਲੇ ਪਾਸੇ। ਤੇ ਬਾਕੀ ਇਤਿਹਾਸ ਵੀ ਸਾਨੂੰ ਦਿਖਾਉਣਾ। ਮਾਤਾ ਭਾਗ ਕੌਰ ਜੀ ਦਾ ਮਾਈ ਭਾਗੋ ਜਿਹੜੇ ਹੈਗੇ ਨੇ, ਉਹਨਾਂ ਦਾ ਜਨਮ ਹੋਇਆ ਇੱਥੇ।
ਇਹ ਉਹ ਗੁਰਦੁਆਰਾ ਮਾਤਾ ਭਾਗ ਕੌਰ ਜੀ ਦਾ ਜਨਮ ਤਰਨ ਤਾਰਨ ਜ਼ਿਲ੍ਹਾ ਦੇ ਪਿੰਡ ਝਬਾਲ ਵਿਖੇ ਗੁਰੂ ਅਰਜਨ ਦੇਵ ਜੀ ਦੇ ਸੇਵਕ ਚੌਧਰੀ ਬਾਬਾ ਲੰਗਾਹ ਜੀ ਦੇ ਪਰਿਵਾਰ ਵਿੱਚ ਪੈਦਾ ਹੋਈ। ਬਾਬਾ ਲੰਗਾਹ ਜੀ ਦੇ ਬਾਰੇ ਵਿੱਚ ਭਾਈ ਗੁਰਦਾਸ ਜੀ ਆਪਣੀ ਗਿਆਰ੍ਹਵੀਂ ਵਾਰ ਦੀ ਬਾਈਵੀਂ ਪੌੜੀ ਵਿੱਚ ਇਸ ਤਰ੍ਹਾਂ ਜ਼ਿਕਰ ਕਰਦੇ ਨੇ: ਪੱਟੀ ਅੰਦਰ ਚੌਧਰੀ ਢਿੱਲੋਂ ਲਾਲ ਲੰਗਾਹ ਸਹੰਦਾ। ਇਸ ਬੱਚੀ ਦੇ ਜਨਮ ਲੈਣ ਤੋਂ ਬਾਅਦ ਪਰਿਵਾਰ ਤਰੱਕੀ ਦੇ ਸਿਖਰ ਵੱਲ ਜਾਣ ਲੱਗਾ ਤਾਂ ਇਸ ਸਾਰੇ ਇਸ ਲੜਕੀ ਨੂੰ ਭਾਗ ਭਰੀ ਜਾਂ ਭਾਗਾਂ ਵਾਲੀ ਜਾਂ ਭਾਗ ਕਹਿ ਕੇ ਸੱਦਣ ਲੱਗ ਪਏ। ਬਚਪਨ ਵਿੱਚ ਪਾਣੀ ਬਾਣੀ ਤੇ ਕੀਰਤਨ ਸੁਣਨ ਵੱਲ ਵਧੇਰੇ ਰੁਚੀ ਰੱਖਣ ਵਾਲੀ ਮਾਈ ਭਾਗੋ ਜਦ ਸਵਾ ਛੇ ਫੁੱਟ ਕੱਦ ਵਾਲੀ ਜਵਾਨ ਲੜਕੀ ਹੋਈ ਤਾਂ ਉਸਨੇ ਸ਼ਸਤਰ ਵਿੱਦਿਆ, ਬਰਛਾ ਚਲਾਉਣਾ, ਨੇਜੇਬਾਜ਼ੀ, ਘੋੜਸਵਾਰੀ ਆਦਿ ਵਿੱਚ ਨਿਪੁੰਨਤਾ ਹਾਸਲ ਕਰ ਲਈ ਤੇ ਅਨੰਦਪੁਰ ਸਾਹਿਬ ਵਿਖੇ ਮੁਗਲਾਂ ਨਾਲ ਹੋਈ ਲੜਾਈ ਸਮੇਂ ਜਦ ਕੁਝ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੂੰ ਵਿਦਾਵਾ ਦੇ ਕੇ ਵਾਪਸ ਮਾਝੇ ਵਿੱਚ ਪਹੁੰਚੇ ਤਾਂ ਮਾਤਾ ਭਾਗ ਭਾਗੋ ਅਤੇ ਹੋਰ ਇਸਤਰੀਆਂ ਨੇ ਉਹਨਾਂ ਸਿੰਘਾਂ ਨੂੰ ਫਟਕਾਰਾਂ ਪਾਈਆਂ, ਤੁਸੀਂ ਸੰਕਟ ਦੇ ਸਮੇਂ ਗੁਰੂ ਜੀ ਦਾ ਸਾਥ ਛੱਡ ਆਏ ਹੋ। ਇਲਾਕੇ ਦਾ ਇਕੱਠ ਕਰਕੇ ਮਾਤਾ ਭਾਗੋ ਨੇ ਜੋਸ਼ ਭਰਪੂਰ ਆਵਾਜ਼ ਵਿੱਚ ਸਿੰਘਾਂ ਨੂੰ ਝੰਜੋੜਿਆ ਅਤੇ ਕਿਹਾ, ਹੁਣ ਤੁਸੀਂ ਚੂੜੀਆਂ ਪਹਿਨ ਕੇ ਘਰ ਬੈਠੋ, ਅਸੀਂ ਗੁਰੂ ਜੀ ਦਾ ਸਾਥ ਦੇਣ ਵਾਸਤੇ ਜੰਗ ਲੜਨ ਜਾਂਦੀਆਂ ਹਾਂ। ਬੇਦਾਵਾ ਲਿਖ ਕੇ ਆਏ ਸਿੰਘ ਸਮੇਤ ਇੱਕ ਵੱਡਾ ਜਥਾ ਅਗਵਾਈ ਮਾਤਾ ਭਾਗ ਕੌਰ ਜੀ ਦੇ ਮਰਦਾਂ ਵਾਲਾ ਲਿਬਾਸ ਪਹਿਨ ਕੇ, ਵੱਡੀ ਕਿਰਪਾਨ ਸਜਾ ਕੇ ਤੇ ਹੱਥ ਵਿੱਚ ਬਰਛਾ ਫੜ ਕੇ ਗਰਜਵੀਂ ਆਵਾਜ਼ ਵਿੱਚ ਦੁਸ਼ਮਣਾਂ ਨੂੰ ਵੰਗਾਰਦੇ ਹੋਏ ਪਹੁੰਚੇ। ਖਿਦਰਾਣੇ ਦੀ ਢਾਬ ਮੁਕਤਸਰ ਕੋਲ ਮੁਗਲਾਂ ਦੀ ਫੌਜ ਦੀ ਗੁਰੂ ਗੋਬਿੰਦ ਸਿੰਘ ਜੀ ਨਾਲ ਹੋਈ ਘਮਸਾਨ ਦੀ ਜੰਗ ਵਿੱਚ ਮਾਤਾ ਭਾਗੋ ਭਾਈ ਮਹਾਂ ਸਿੰਘ ਜੀ ਦੀ ਅਗਵਾਈ ਵਾਲੇ ਜਥੇ ਵਿੱਚ ਬੜੀ ਬਹਾਦਰੀ ਮੁਗਲਾਂ ਦੇ ਆਹੂ ਲਾਹੇ ਬਹਾਦਰੀ ਨਾਲ ਲੜਦੇ ਹੋਏ ਮਾਤਾ ਜੀ ਆਖਰੀ ਜ਼ਖਮੀ ਹੋ ਕੇ ਡਿੱਗ ਪਏ। ਇਸ ਜੰਗ ਵਿੱਚ ਗੁਰੂ ਜੀ ਦੀ ਫਤਿਹ ਹੋਈ ਤੇ ਜੰਗ ਤੋਂ ਬਾਅਦ ਬੁਰੀ ਤਰ੍ਹਾਂ ਜ਼ਖਮੀ ਹੋ ਕੇ ਜੰਗ ਤੋਂ ਬਾਅਦ ਜੰਗ ਤੋਂ ਬਾਅਦ ਬੁਰੀ ਤਰ੍ਹਾਂ ਜ਼ਖਮੀ ਹੋ ਕੇ ਡਿੱਗੀ ਡਿੱਗ ਚੁੱਕੀ ਮਾਤਾ ਭਾਗੋ ਜੀ ਨੂੰ ਗੁਰੂ ਜੀ ਨੇ ਮੱਲ੍ਹਮ ਪੱਟੀ ਕਰਵਾਈ। ਇਸ ਤੋਂ ਬਾਅਦ ਮਾਤਾ ਭਾਗੋ ਜੀ ਦਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੋ ਨੰਦੇੜ ਵਿਖੇ ਗੁਰੂ ਜੀ ਦੇ ਜੋਤੀ ਸਮਾ ਜੋਤ ਸਮਾਉਣ ਤੋਂ ਬਾਅਦ ਮਾਤਾ ਜੀ ਬਾਲ ਰਾਓ ਅਤੇ ਰੁਸਤਮ ਰਾਓ ਦੀ ਬੇਨਤੀ ਮੰਨ ਕੇ ਜਨਵਾੜੇ ਚਲੇ ਗਏ ਅਤੇ ਜਿੱਥੇ ਉਹਨਾਂ ਨੇ ਆਪਣਾ ਅੰਤਿਮ ਸਵਾਸ ਤਿਆਗੇ। ਜਨਵਾੜੇ ਵੀ ਆਪ ਜੀ ਦੀ ਯਾਦ ਵਿੱਚ ਸੁੰਦਰ ਗੁਰਦੁਆਰਾ ਬਣਿਆ। ਨੰਦੇੜ ਵਿਖੇ ਸੱਚਖੰਡ ਦੇ ਬਿਲਕੁਲ ਲਾਗੇ ਬੁੰਗਾ ਮਾਤਾ ਭਾਗ ਕੌਰ ਜੀ ਸਥਿਤ ਹੈ, ਜਿੱਥੇ ਮਾਤਾ ਵੱਲੋਂ ਵਰਤੇ ਗਏ ਹਥਿਆਰ ਅਤੇ ਬਾਰਾਂ ਫੁੱਟ ਲੰਬੀ ਸਵਾ ਮਣ ਭਾਰੀ ਬੰਦੂਕ ਰੱਖੀ ਹੈ। ਮਾਤਾ ਭਾਗ ਕੌਰ ਜੀ ਦੇ ਬਰਛੇ ਦਾ ਚੱਲ ਸੱਚਖੰਡ ਵਿਖੇ ਗੁਰੂ ਸਾਹਿਬ ਜੀ ਦੇ ਆਸਣ ਸਨਮਾਨ ਪਾ ਰਿਹਾ ਹੈ। ਮਾਤਾ ਜੀ ਦੇ ਜੱਦੀ ਪਿੰਡ ਝਬਾਲ ਵਿਖੇ ਉਹਨਾਂ ਦੀ ਯਾਦ ਵਿੱਚ ਸੰਤ ਬਾਬਾ ਖੜਕ ਸਿੰਘ ਜੀ ਅਤੇ ਬੀੜ ਸਾਹਿਬ ਵਾਲਿਆਂ ਵੱਲੋਂ ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਜਨਮ ਸਥਾਨ 'ਤੇ ਇਸ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਵਾਈ ਗਈ ਅਤੇ ਬਾਅਦ ਵਿੱਚ ਸੱਚਖੰਡ ਬਾਬਾ ਵਾਸੀ ਬਾਬਾ ਚੰਨਣ ਸਿੰਘ ਜੀ ਨੇ ਕਰਵਾਈ ਅਤੇ ਹੁਣ ਸੰਗਤਾਂ ਦੇ ਸਹਿਯੋਗ ਨਾਲ ਗੁਰਦੁਆਰਾ ਸਾਹਿਬ ਦੀ ਸੇਵਾ ਚੱਲ ਰਹੀ ਹੈ। ਸੋ ਇਹ ਇਸ ਇਸ ਗੁਰਦੁਆਰਾ ਸਾਹਿਬ ਦੀ ਇਤਿਹਾਸ ਹੈ। ਪਹਿਲਾਂ ਮਾਤਾ ਭਾਗ ਕੌਰ ਜੀ ਦਾ ਗੁਰਦੁਆਰਾ ਆਉਂਦਾ ਅਤੇ ਪਰਲੇ ਪਾਸੇ ਬੀਬੀ ਵੀਰੋ ਜੀ ਦਾ ਗੁਰਦੁਆਰਾ ਆਉਂਦਾ। ਲਓ ਜੀ, ਹੁਣ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਤਰਨ ਤਾਰਨ ਸਾਹਿਬ ਤੇ ਮੱਥਾ ਟੇਕ ਲਿਆ ਇੱਥੇ ਤੇ ਵੀ ਕਰ ਲਓ ਦਰਸ਼ਨ।
ਬਹੁਤ ਵੱਡਾ ਸਰੋਵਰ ਆ। ਪੂਰੀ ਦੁਨੀਆ ਦੇ ਵਿੱਚ ਦੋ ਹੀ ਸਰੋਵਰ ਆ, ਇੱਕ ਸ੍ਰੀ ਤਰਨਤਾਰਨ ਸਾਹਿਬ ਤੇ ਇੱਕ ਸ੍ਰੀ ਮੁਕਤਸਰ ਸਾਹਿਬ। ਸਾਰੇ ਕਹਿੰਦੇ ਕਹਿੰਦੇ ਪਰਿਕਰਮਾ ਕਰਨੀ ਆ। ਵੈਸੇ ਬਹੁਤ ਵੱਡੇ ਸਰੋਵਰ ਆ, ਮੁਕਤਸਰ ਵੀ ਨਹੀਂ ਕਰਦਾ ਕੋਈ, ਇੱਥੇ ਵੀ ਕੋਈ ਕੋਈ ਕਰਦਾ। ਤਕਦੀਰ ਵੀ ਭੱਜੀ ਜਾਂਦੀ ਵਿੱਚ ਦੀ, ਵਿਚਾਰੀ ਥੱਕ ਜਾਂਦੀ ਹੈ ਵਿੱਚ ਦੀ ਦੂਸਰਾ। ਚਲੋ ਅੱਜ ਤਾਂ ਮਾਘੀ ਦਾ ਨਹਾਉਣ ਬਹੁਤ ਵਧੀਆ ਹੋ ਗਿਆ। ਤਿੰਨ ਗੁਰਦੁਆਰਾ ਸਾਹਿਬ ਆਪਾਂ ਜਾਏ, ਚਾਰ ਤੇ ਪੰਜਵਾਂ ਆਪਾਂ ਜਿਹੜਾ ਆ ਜਾਂਦੇ ਹੋਏ ਜਾਣਾ ਹੈਂ। ਹਾਂ ਚਲੋ ਚਲੋ ਚਲੋ, ਇੱਧਰ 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 ਆ ਜਾ। ਤਕਦੀਰ ਕਹਿੰਦੀ ਪਾਪਾ ਮੈਂ ਘਰ ਦਾ ਸਮਾਨ ਤਾਂ ਲਿਆਈ। ਹਰੇਕ ਗੁਰਦੁਆਰੇ, ਜਿਹੜੇ ਵੀ ਗੁਰਦੁਆਰੇ ਗਏ ਆ ਅਸੀਂ, ਇਹ ਤੋਂ ਪਹਿਲਾਂ ਚਾਰ ਗੁਰਦੁਆਰਾ ਸਾਹਿਬ ਜਾਏ, ਜਿੱਥੇ ਵੀ ਗਏ ਆ ਹਰੇਕ ਥਾਂ ਇਹਨੇ ਸੌ ਰੁਪਈਆ ਲਵਾਇਆ। ਹਾਂ ਕੀ ਗੱਲ ਜੀ, ਪਹੁੰਚ ਗਏ ਆ। ਹਾਂ ਤੂੰ ਰਹਿਣ ਦੇ, ਆ ਜਾ ਮੱਥਾ ਹੀ ਟੇਕਦੀ, ਕੋਈ ਨਹੀਂ। ਹਰੀਕੇ ਪੱਤਨ ਪਹੁੰਚ ਗਏ ਤੇ ਮੈਂ ਸੋਚਿਆ ਚੱਲ ਪੰਜ ਧਾਮ ਹੀ ਕਰ ਦਈਏ, ਪੰਜ ਗੁਰਦੁਆਰਾ ਸਾਹਿਬ। ਤੇ ਇੱਥੇ ਗੁਰ ਆਸ ਗੁਰਦੁਆਰਾ ਸਾਹਿਬ ਤਾਂ ਅਸੀਂ ਬਹੁਤ ਟਾਈਮ ਬਾਅਦ ਆਏ ਹਾਂ। ਮੇਰੇ ਹਿਸਾਬ ਨਾਲ ਮੈਂ ਤਾਂ ਬਹੁਤ ਜ਼ਿਆਦਾ ਟਾਈਮ ਬਾਅਦ, ਜਿਵੇਂ ਰਾੜਾ ਸਾਹਿਬ ਮੈਨੂੰ ਗਏ ਨੂੰ ਮੇਰੇ ਹਿਸਾਬ ਨਾਲ ਦਸ ਸਾਲ ਹੋ ਗਏ, ਮੈਂ ਦਸ ਬਾਰਾਂ ਸਾਲਾਂ ਬਾਅਦ ਆਇਆ ਆਂਟੀ ਇੱਥੇ।
ਇੱਥੇ ਬਹੁਤ ਟਾਈਮ ਲੰਘਾਤਾ ਫਿਰ।
ਹਾਂ ਬਾਈਪਾਸ ਹੀ ਲੰਘ ਜਾਂਦੇ ਆ ਫਿਰ,
ਆਹੋ, ਸਾਈਡ ਤੋਂ ਲੰਘ ਜਾਂਦੇ ਆ। ਤੇ ਵੇਖੀ ਆਹ ਫੁੱਲ ਦੇਖ ਕਿੰਨੇ ਤਰ੍ਹਾਂ ਦੇ ਆ।
ਚਾਹੀਦਾ ਨਹੀਂ, ਅੱਗੇ ਵਿੱਚ ਦੀ ਲੰਘੀਦਾ ਸੀਗਾ। ਹਾਂ
ਗੁਲਾਬ ਦੇ, ਹਾਂ।
ਅੱਗੇ ਇੱਥੋਂ ਪਾਣੀ ਦੇਖ ਦੇਖ ਹੀ ਡਰ ਲੱਗੀ ਜਾਂਦਾ ਹੁੰਦਾ ਸੀਗਾ, ਪਰ ਡਰ ਤਾਂ ਹੁਣ ਵੀ ਲੱਗਦਾ ਯਾਰ। ਪਾਣੀ ਦੇਖੋ ਕਿੰਨਾ ਤੇਜ਼ ਆ, ਉਹ ਤੁਹਾਡਾ ਭਲਾ ਹੋ ਜੇ। ਇਹ ਦੋ ਨਹਿਰਾਂ ਭੁੱਲਰਾਂ ਕੋਲ ਦੀ ਲੰਘਦੀਆਂ ਆਪਣੇ ਮੁਕਤਸਰ, ਇੱਥੋਂ ਨਿਕਲਦੀਆਂ ਹਰੀਕੇ ਪੱਤਨ ਤੋਂ ਇਹ। ਇੱਧਰ ਮਗਰ ਦਰਿਆ ਆ ਗਿਆ, ਇੱਥੇ ਦੋਵੇਂ ਦਰਿਆ ਇਕੱਠੇ ਹੋ ਜਾਂਦੇ, ਸਤਲੁਜ ਤੇ ਬਿਆਸ। ਖੜਕਾਟ ਪਿਆ ਪੈਂਦਾ। ਲਓ ਜੀ, ਪੰਜ ਤਾਂ ਨਹੀਂ ਵੱਜੇ, ਚਾਰ ਵਜੇ ਆ। ਚਾਰ ਵਜੇ ਜਿਹੜੀ ਸਾਡੀ ਯਾਤਰਾ ਉਹ
ਸਫਲ ਹੋ
ਈਸਰ ਧਾਮ ਨਾਨਕਸਰ ਹਰੀਕੇ ਫਤਿਹ ਕਰਤੀ।
ਫਤਿਹ ਹੋ ਗਈ।
ਤਕਦੀਰ ਸੌਂ ਗਈ ਸੀਗੀ, ਇਸ ਕਰਕੇ ਜੋਤ ਗਈ ਨਹੀਂ। ਤੇ ਚਲੋ ਮੱਥਾ ਟੇਕ ਹੋ ਗਿਆ ਸਾਰਿਆਂ ਦਾ, ਤੇ ਬਾਬਾ ਮਿਹਰ ਕਰੇ ਹਨਾ, ਜਿਹੜੇ ਕਾਰਜ ਲਈ ਗਏ ਸੀ ਉਹ ਆਪਣਾ ਸਫਲ ਹੋ ਜੇ। ਚਲੋ ਹੁਣ ਆਪਾਂ ਇੱਥੋਂ ਗੱਡੀ ਤੋਰ ਕੇ ਸਿੱਧੀ ਰੋਕਣੀ ਆ ਘਰੇ ਗੋਨਿਆਂ ਦੀ ਮੰਡੀ। ਲਓ ਵੀ ਪਹੁੰਚ ਗਈਆਂ ਸੰਗਤਾਂ ਘਰੇ ਤੇ ਬੜੀ ਨੇ ਸਵਾਗਤ ਕੀਤਾ ਨਿੱਘਾ, ਕਿਉਂਕਿ ਬੜੀ ਦੇ ਪਾਪਾ ਅੱਜ ਘਰੇ ਸੀਗੇ। ਹਾਂ ਆਉਂਦੀ ਨਹੀਂ?
ਆਜੂਗੀ ਆਜੂਗੀ, ਚਲੋ ਤੁਸੀਂ।
ਚਲੋ।
ਲਾਲੀ ਕਹਿੰਦੀ ਅੱਜ ਮੈਂ ਡਾਇਨਾਸੌਰ ਨਾਲ ਸੌਣਾ ਆ।
ਮੈਂ ਤਾਂ ਕੋਈ ਨਹੀਂ ਸੌਣਾ।
ਕੱਲੀ ਨੂੰ ਕਹਿੰਦੀ ਨੀਂਦ ਨਹੀਂ ਆਉਣੀ ਅੱਜ।
ਤੁਹਾਡੀ ਕੁੜੀ ਕੁੜੀ ਰੱਖ ਕੇ ਗਈ ਹੈ।
ਅੱਜ ਤਕਦੀਰ ਨਹੀਂ ਇਹਨੇ ਮੇਰੇ ਨਾਲ ਕਹਿੰਦੀ ਪੈਣਾ ਨਹੀਂ, ਕਹਿੰਦੀ ਤਕਦੀਰ ਨੇ ਮੇਰੇ ਨਾਲ ਪੈਣਾ ਨਹੀਂ, ਮੈਂ ਡਾਇਨਾਸੌਰ ਨੂੰ ਹੀ ਪਾ ਲੈਣਾ ਨਾਲ।
ਇਹਦੀ ਆਵਾਜ਼ ਘਟਾ ਦੇ। ਉਹ ਤਕਦੀਰ
ਟਰੱਕ।
ਭੂਆ ਨੂੰ ਛੱਡਿਆ ਹੀ ਤੜਕੇ ਟਰੱਕ ਤੇ।
ਟਰੱਕ ਤੇ ਛੱਡ ਕੇ ਆਊਗੀ ਇਸੇ ਦੀ ਤਾਂ ਪਹੁੰਚੀ ਬੈਠੀ ਆ ਮੈਂ ਤਾਂ।
ਹਾਏ ਲਾਲੀ, ਅਸੀਂ ਤਾਂ ਸੁੱਤੇ ਰਵਾਂਗੇ, ਤੂੰ ਸਵੇਰ ਨੂੰ ਕਿੰਨੇ ਵਜੇ ਜਾਣਾ?
ਅਲਾਰਮ ਤਾਂ ਸਾਢੇ ਤਿੰਨ ਤੇ ਲਾਉਣਾ ਮੈਂ।
ਕਿੰਨੇ ਦਾ? ਰਹਿਣ ਦੇ, ਸੌ ਸੌ ਸੋਣਾ ਕਿਉਂ ਆ? ਸਾਢੇ ਤਿੰਨ ਦਾ ਹੀ ਲਾ ਲਿਆ ਅਲਾਰਮ।
ਤੇ ਫੇਰ ਹੀ ਉੱਠਿਆ ਜਾਊਗਾ ਚਾਰ ਵਜੇ ਨੂੰ।
ਨਹਾ ਕੇ ਜਾਣਾ
ਤੇ ਹੋਰ
ਆ? ਹੁਣੇ ਕਹਿੰਦੀ ਆ ਮੈਂ ਜਿੰਨੀ ਵਾਰ ਵੀ ਤੂੰ ਇੱਥੋਂ ਗਈ ਆ ਨਾ, ਤੂੰ ਨਹਾ ਕੇ।
ਨਹਾ ਕੇ ਗਈ ਆ ਮੈਂ, ਪੁੱਛ ਲਓ ਪਾਪਾ, ਪਾਪਾ ਛੱਡ ਕੇ ਆਇਆਗਾ ਹਮੇਸ਼ਾ।
ਨਾ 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 ਨਾ, ਬਹੁਤ ਵਾਰੀ ਤੂੰ ਮੈਨੂੰ ਇਹੀ ਕਿਹਾ, ਕਹਿੰਦੀ ਕਹਿ ਦਿੰਦੀ ਆ ਮੈਂ ਜਾ ਕੇ ਨਹਾ ਲੂੰਗੀ ਕਮਰੇ 'ਚ, ਰੂਮ 'ਚ ਜਾ ਕੇ।
ਨਹੀਂ,
ਟਰੱਕ ਟਰੱਕ ਉਹ ਟਰੱਕ ਉਹ ਟਰੱਕ ਕੀਤੀ ਆ।
ਨਹਾ ਕੇ ਜਾਊਂਗੀ ਮੈਂ।
ਚੱਲ ਸ਼ਾਲ ਦਿਖਾ, ਵੀਰਪਾਲ ਨੇ ਗਿਫਟ ਕੀਤੇ ਆ ਮੈਨੂੰ ਤਾਂ।
ਮੈਨੂੰ ਤੁਸੀਂ ਕੀਤਾ
ਨਹੀਂ, ਵੀਰਪਾਲ ਨੇ ਕੀਤੇ ਆ,
ਦੇ ਦਿਓ ਵੀਰਪਾਲ ਨੂੰ ਪੈਸੇ।
ਦੇ ਦੂੰਗੀ ਮੈਂ। ਆ ਮੰਮੀ ਲਈ ਲਿਆਂਦਾ ਮੈਂ।
ਆਹ ਸ਼ਾਲ ਹੈਗਾ ਮਾਸੀ ਦਾ, ਪੂਰਾ ਖੋਲ ਕੇ ਦਿਖਾਵਾਂ?
ਬਹੁਤ ਅਮੀਰ ਹੈ ਵੀਰਪਾਲ, ਬਹੁਤ ਰੋਕੜਾ ਹੈ ਉਸਕੇ ਪਾਸ।
ਬਸ ਇਹ ਮੈਂ ਮੰਮੀ ਲਈ ਲਿਆਂਦਾ, ਇੱਧਰਲੀ ਮੰਮੀ ਨੂੰ ਲਿਆਤਾ ਸੀ ਗੋਨੇ ਵਾਲਿਓ, ਤੇ ਆ ਮੈਨੂੰ ਸੋਹਣਾ ਲੱਗਾ, ਮੈਂ ਉੱਧਰਲੀ ਮੰਮੀ ਲਈ ਲੈ ਲਿਆ। ਇਹ ਹੈਗਾ ਆ ਮੇਰਾ, ਖੋਲ ਕੇ ਦਿਖਾ ਸਾਰਾ। ਸੋਹਣਾ ਲੱਗਾ ਸੀ ਮੈਨੂੰ ਇਹ। ਦੂਜੂ ਆ ਸਿੱਧਾ। ਹਾਂ, ਤੇ ਮਨਦੀਪ ਕੌਰ ਦਾ
ਨਾ ਪੁੱਤ,
ਇਹ ਵਾਲਾ ਮਨਦੀਪ ਦਾ ਵੀ ਸੋਹਣਾ ਆ।
ਯੈਸ।
ਹੂੰ, ਵਧੀਆ ਲੱਗਾ।
ਹੂੰ
ਤੇ ਕਾਤੇ ਸ਼ੈਤਾਨੀਆਂ ਕਰਦਾ ਤੂੰ, ਕਾਤੇ ਸ਼ੈਤਾਨੀਆਂ ਕਰਦਾ? ਇਹਨੇ ਤਾਂ ਅੱਜ ਦਾਂਦੂ ਦਾਂਦੂ ਜਿਹਾ ਨੇ ਨਾ ਇੰਨੇ ਪੈਸੇ ਖਰਚਾਏ, ਇੰਨੇ ਪੈਸੇ ਖਰਚਾਏ ਆ ਨਾ। ਕਿੰਨੀਆਂ ਚੀਜ਼ਾਂ ਲਈਆਂ? ਹੂੰ, ਕਿੰਨੀਆਂ ਚੀਜ਼ਾਂ ਲਈਆਂ? ਨਾ ਠੋ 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 ਠੋ। ਤੇਰਾ ਜੀ ਕਰਦਾ ਜਾਣ ਨੂੰ?
ਜਾਣਾ ਹੀ ਪੈਣਾ ਫਿਰ।
ਜਾਣਾ ਹੀ ਪੈਣਾ। ਨਾ ਛੋਨੀ ਨਾ ਛੋਨੀ, ਟਰੱਕ ਆ ਗਿਆ, ਟਰੱਕ ਤੇਰੇ ਉੱਤੇ ਚੜ ਜੂ ਚੜ ਜੂ ਚੜ ਜੂ।
ਦੇਖ ਲਈ ਬਸ।
ਡਰਾ। ਲਿਆ ਸਹੀ ਕਰੋ, ਲਿਆ ਸਹੀ ਕਰਾਂਗੇ, ਲਿਆ। ਠੀਕ ਆ, ਚਲੋ ਚਲੋ। ਲਓ ਵੀ ਲਾਲੀ ਦਾ ਨਜ਼ਰੀਆ ਇੱਥੇ ਆ ਗਿਆ ਸੀ ਉਦੋਂ, ਤੇ ਮੈਂ ਕਿਹਾ ਚੱਲ ਅੱਜ ਦੇ ਹੀ ਦਿੰਨੇ। ਇੱਧਰ ਇੱਧਰ ਇੱਧਰ, ਮੈਂ ਕਿ ਇੱਧਰ ਮ- ਪਾਪੇ ਹੁਣਾਂ ਦੇ ਕਮਰੇ 'ਚ ਡਰਾ ਆ ਜਿਹੜਾ ਪਿਆ।
ਹਾਂ ਵਾਲਾ ਕੜਾ ਵੀ ਮਿਲ ਗਿਆ ਮੈਨੂੰ।
ਕਿੱਥੋਂ?
ਆਨਲਾਈਨ।
ਲਿਆਂਦਾ?
ਆਇਆ ਨਹੀਂ ਹਲੇ। ਇੱਕ ਕੁੜੀ ਦੇ ਪਾਇਆ ਦੇਖਿਆ ਸੀਗਾ ਉੱਥੇ ਮੈਂ।
ਇਹ ਆਹੋ।
ਮੈਂ ਉਹਨੂੰ ਪੁੱਛਿਆ ਮੈਂ ਕਿੱਥੋਂ ਮੰਗਵਾਇਆ, ਕਹਿੰਦੀ ਮੈਂ ਆਨਲਾਈਨ ਆਰਡਰ ਕੀਤਾ ਸੀਗਾ।
ਹਾਂ, ਇਹ ਵੀ ਆਨਲਾਈਨ ਹੀ ਮੈਨੂੰ ਉਹਨੇ ਭੇਜਿਆ ਸੀਗਾ, ਟੀਕੇ ਕਲੈਕਸ਼ਨ ਵਾਲੀ ਨੇ ਭੇਜਿਆ ਸੀ ਮੈਨੂੰ ਇਹ।
ਉਹਨੇ ਆਰਡਰ ਕਰਤਾ ਗਾ। ਆ ਜੂਗਾ।
ਇਸ ਕੜੇ ਦੀ ਗੱਲ ਕਰ ਰਹੀ ਹੈ ਵਾਲਾ। ਇੱਦਾਂ ਦਾ ਸੋਨੇ ਦਾ ਬਣਾਵਾਂਗੇ ਓਰੀਜਨਲ, ਸੋਹਣਾ ਲੱਗਦਾ ਪਿਆ। ਹਾਂ, ਸਿਮਰਨ ਮੈਨੂੰ ਦਿੱਤਾ ਸੀਗਾ ਉਹਨੇ, ਅਮਨਿੰਦਰ ਨੇ, ਅਮਨਿੰਦਰ ਕਹਿਤਾ, ਮਾਣੋ ਨੇ। ਹੋ ਕੀ ਤੋੜਤਾ
ਇਹ ਤਾਂ ਟੁੱਟਣ ਵਾਲਾ ਹੀ
ਆ। ਨਜ਼ਰੀਆ ਗਿਫਟ ਕੀਤਾ ਸੀ ਮੈਂ ਮਨਦੀਪ ਨੂੰ।
ਐਵੇਂ ਹੀ।
ਕੀ ਐਵੇਂ ਮੇਰੇ ਵੱਲੋਂ ਗਿਫਟ ਸੀ ਤੈਨੂੰ, ਉਹਨੂੰ ਤੇ ਵੀਰੇ ਨੂੰ,
ਉਹਨੂੰ
ਦੀਦੀ ਨੂੰ, ਕਿਰਨਾ ਦੀਦੀ ਨੂੰ। ਤੁਹਾਨੂੰ ਤੁਹਾਨੂੰ ਦੋਨਾਂ ਨੂੰ ਨਜ਼ਰੀਏ ਤੇ
ਲੈ ਬੰਨ ਤਾਂ ਦੋ ਹੁਣ।
ਉੱਠ ਕੇ ਆਉਣਾ ਹੀ ਪੈਣਾ ਲਾਲੀ। ਹੁਣ ਮੈਂ ਕਿਹਾ ਬਹਿ
ਉਹਨਾਂ ਨੂੰ ਵੀਰੇ ਉਹਨਾਂ ਨੂੰ ਕੜੇ। ਕਹਿੰਦੀ ਐਵੇਂ ਮੁੱਕਰ ਗਈ। ਆ ਜਾ ਇੱਧਰ, ਲੈ ਹੈ ਨੀ ਗਿਫਟ ਫੜਾ ਫਿਰ ਇੱਧਰ।
ਆਪ ਲਿਆ ਮੈਂ, ਕੋਈ ਗਿਫਟ ਨਹੀਂ ਹੈਗਾ ਗਾ।
ਕਿਉਂ ਤੇਰਾ ਇਹਦੇ ਪੇ ਕਰਨੇ ਆ ਤੈਨੂੰ ਮੈਂ ਤੈਨੂੰ ਕਿਹਾ ਨਹੀਂ ਸੀ ਵੀ ਉਹਨੂੰ ਵੀ ਦਿੱਤਾ ਤੇ ਤੈਨੂੰ ਵੀ।
ਆਈ ਸਟੋਨਾਂ 'ਚ ਬਸ।
ਹਮ, ਇਹ ਉੱਦੇ ਮੈਂ ਤਾਂ ਉੱਦੇ ਕਹਿਤਾ ਸੀ ਵੀ ਪੇ ਕਰਨੇ ਆ।
ਚੱਲ ਵੀਡੀਓ ਕਾਲ ਆ ਗਈ ਲਾਡੀ ਹੁਣਾਂ ਦੀ।
ਆ ਜਾ।
ਤੇ ਚਲੋ ਜੀ, ਮਿਲਦੇ ਆਂ ਆਪਾਂ ਨਵੇਂ ਵਲੌਗ ਦੇ ਨਾਲ।
ਲੈ ਬੰਨ ਦੇ ਤਾਂ ਦਿਖਾ ਲੈਂਦੇ ਆ।
ਲੈ
ਮੇਰੇ ਵੱਲੋਂ ਗਿਫਟ ਆ ਤੈਨੂੰ।
ਚੱਲ
ਗੋਟੇ ਹੀ ਐਡੇ ਮੋਟੇ ਆ ਤੁਹਾਡੇ ਦੋਨਾਂ ਜਾਣੀਆਂ ਦੇ।
ਕਿੱਡੇ ਕੁ ਮੋਟਾ ਗੋਟਾ, ਤੁਹਾਡੇ ਨਾਲ ਤਾਂ ਛੋਟਾ ਹੀ ਹੈ।
ਉਹਦੇ ਉਹਦੇ ਵੀ ਨਹੀਂ ਆਇਆ, ਇਹਦੇ ਵੀ ਨਹੀਂ ਆਇਆ। ਮੇਰਾ ਇੰਨਾ ਖੁੱਲਾ ਸੀ ਨਜ਼ਰੀਆ, ਮੈਨੂੰ ਲੱਗਦਾ ਆਉਣਾ ਹੀ ਨਹੀਂਗਾ।
ਜੀ, ਬੰਨਤਾ ਆ ਨਜ਼ਰੀਆ।
ਦੁਬਾਰਾ ਹੋ ਗਿਆ, ਮੇਰਾ ਟੁੱਟ ਗਿਆ।
ਤੇ ਚਲੋ ਜੀ, ਮਿਲਦੇ ਆਂ ਆਪਾਂ ਨਵੇਂ ਵਲੌਗ ਦੇ ਨਾਲ।
ਹੁਣ welcome.
ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸੋ। ਬਹੁਤ ਥੱਕੇ ਪਏ ਆ। ਬਾਏ ਬਾਏ ਜੀ, ਗੁੱਡ ਨਾਈਟ।